ਹੈਪੀ।
ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ ਹੈਪੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਰੋਹਨ ਭਾਈ, ਆਪਣੇ PSP application ਬਾਰੇ ਸਰ ਜੀ ਪੁੱਛਣਾ, ਮੈਂ ਕੰਪਨੀ ਡਰਾਈਵਰ ਹਾਂ ਸਰ ਜੀ, ਉਹ ਅਕਾਊਂਟ ਸਾਰਿਆਂ ਵਾਸਤੇ ਜ਼ਰੂਰੀ ਆ ਸਰ ਜੀ ਉਹ?
ਕਿਹੜੀ ਐਪਲੀਕੇਸ਼ਨ?
ਕਿਹੜੀ ਜੀ?
PSP, ਹਾਂਜੀ, PSP application.
TFT?
ਨਹੀਂ, TSP ਨਹੀਂ ਸਰ ਜੀ, PSP।
TF ਤੇ T?
P ਆ, P ਰਾਜ।
P, ਅੱਛਾ, PFT, okay.
ਕਿਹੜੀ ਐਪਲੀਕੇਸ਼ਨ ਜੀ? ਮੈਨੂੰ ਸਮਝ ਨਹੀਂ ਆਈ ਇਹਦੀ।
ਸਰ ਜੀ, PSP।
ਉਹ PSP ਜਿਹੜੀ ਪ੍ਰੀ ਇੰਪਲੋਇਮੈਂਟ ਹੈਗੀ ਹੈ, ਰਿਪੋਰਟ ਹੈਗੀ ਹੈ PSP।
ਹਾਂਜੀ, ਉਹ ਸਰ ਜੀ ਡਰਾਈਵਰਾਂ ਵਾਸਤੇ ਜ਼ਰੂਰੀ ਹੈ ਅਕਾਊਂਟ ਸਰ ਜੀ ਉਹ ਵੈਬਸਾਈਟ?
ਦੇਖੋ, ਜਿਹੜੀ PSP report ਹੈ ਨਾ, ਪ੍ਰੀ ਇੰਪਲੋਇਮੈਂਟ ਸਕਰੀਨਿੰਗ ਪ੍ਰੋਗਰਾਮ ਇਹਨੂੰ ਕਹਿੰਦੇ ਆ, ਪ੍ਰੀ ਇੰਪਲੋਇਮੈਂਟ ਸਕਰੀਨਿੰਗ ਪ੍ਰੋਗਰਾਮ। ਜਿਹੜੀ PSP report ਆ, ਉਹ ਹਰ ਇੱਕ ਕੰਪਨੀ ਨੂੰ ਤੁਹਾਨੂੰ ਜਦੋਂ ਤੁਸੀਂ ਐਪਲੀਕੇਸ਼ਨ ਕਿਸੇ ਕੰਪਨੀ 'ਚ ਕਰਦੇ ਆ ਤਾਂ ਤੁਸੀਂ ਉੱਤੇ ਸਾਈਨ ਕਰਦੇ ਆ ਕਿ ਸਾਡੀ PSP report ਤੁਸੀਂ ਪੁੱਲ ਕਰ ਸਕਦੇ ਆ। PSP report ਜਿਹੜੀ ਆ, ਉਹ FMCSA ਤੋਂ ਡਾਇਰੈਕਟਲੀ ਆਉਂਦੀ ਹੈਗੀ ਆ, ਡਰਾਈਵਰ ਦੀ ਬੈਕਗ੍ਰਾਉਂਡ ਜਿਹੜੀ ਆ, ਡਰਾਈਵਰ ਲਾਇਸੈਂਸ ਦੀ ਰਿਪੋਰਟ ਜਿਹੜੀ ਆ। ਸੋ ਉਹਦੇ ਤੇ ਤੁਹਾਡਾ ਡਰਾਈਵਰ ਲਾਇਸੈਂਸ ਤੇ ਕੋਈ ਵੀ ਤੁਹਾਡੀ ਪ੍ਰੋਬਲਮ ਹੈਗੀ ਆ, ਕੋਈ ਟਿਕਟ ਹੈ, ਕੋਈ ਇਸ਼ੂ ਹੈਗਾ, ਉਹ PSP report ਦੇ ਵਿੱਚ ਆਉਂਦਾ ਹੈਗਾ। ਸੋ ਲੇਕਿਨ ਇਹਦੇ ਵਿੱਚ ਇਦਾਂ ਹੈਗਾ ਕਿ ਜਿਹੜੇ ਜਿਹੜੇ ਡਰਾਈਵਰ ਆ, ਉਹ ਆਪਣਾ FMCSA ਦੀ ਸਾਈਟ ਤੇ ਜਾ ਕੇ PSP ਦੀ ਜਿਹੜੀ ਪ੍ਰੋਗਰਾਮ ਹੈਗਾ, ਉਹਦੇ 'ਚ ਫ੍ਰੀ ਆਪਣਾ ਅਕਾਊਂਟ ਕ੍ਰੀਏਟ ਕਰ ਸਕਦੇ ਆ ਤੇ ਫ੍ਰੀ ਮੋਨੀਟਰਿੰਗ ਹੈਗੀ ਆ ਡਰਾਈਵਰ ਦੇ ਲਈ। ਸੋ ਡਰਾਈਵਰ ਨੂੰ ਜੇ ਕਿਸੇ ਕਈ ਵਾਰੀ ਕਹਿ ਦਿੰਦੇ ਆ ਕਿ ਸਾਡੇ ਲਾਇਸੈਂਸ ਤੇ ਕੋਈ ਗਲਤੀ ਨਾਲ ਇਦਾਂ ਦੀ ਚੀਜ਼ ਹੋ ਗਈ, ਉਦਾਂ ਦੀ ਹੋ ਗਈ, ਜੇ ਤੁਸੀਂ ਆਪਣਾ ਲਾਇਸੈਂਸ ਮੋਨੀਟਰ ਕਰਦੇ ਆ, ਆਪਣਾ PSP programme ਦੇ ਵਿੱਚ ਆਪਣਾ ਅਕਾਊਂਟ ਬਣਾ ਕੇ ਆਪਣੇ ਲਾਇਸੈਂਸ ਨੂੰ ਮੋਨੀਟਰਿੰਗ ਕਰਦੇ ਆ, ਤੇ ਕੋਈ ਐਸੀ ਜਿਹੜੀ ਪ੍ਰੋਬਲਮ ਆ ਤੁਹਾਡੇ ਲਈ ਆਉਂਦੀ ਹੈ, ਤੁਹਾਨੂੰ ਪਹਿਲਾਂ ਪਤਾ ਲੱਗ ਜਾਂਦੀ ਹੈ, ਇਸ ਤੋਂ ਪਹਿਲਾਂ ਕਿ ਤੁਹਾਡੀ ਕੰਪਨੀ ਨੂੰ ਪਤਾ ਲੱਗੇ, ਤੁਸੀਂ ਉਹਦੀ ਟੇਕ ਕੇਅਰ ਕਰ ਸਕਦੇ ਆ। ਸੋ PSP programme ਦੇ ਵਿੱਚ ਐਨਰੋਲਮੈਂਟ ਜਿਹੜੀ ਆ, ਉਹ ਫ੍ਰੀ ਹੈਗੀ ਆ। ਐਂਡ ਆਲਸੋ ਜਿਹੜਾ ਹੈਗਾ ਆ Drug and Alcohol Clearing House driver account, ਉਹ ਵੀ ਫ੍ਰੀ ਹੈਗਾ ਤੁਹਾਡੇ ਲਈ। ਉਹ ਵੀ ਤੁਸੀਂ ਆਪਣਾ ਟਾਈਮ ਟੂ ਟਾਈਮ ਜਿਹੜਾ ਆ ਆਪਣਾ ਕਲੀਅਰਿੰਗ ਹਾਊਸ ਦਾ ਅਕਾਊਂਟ ਆ, ਉੱਤੇ ਲੌਗਇਨ ਕਰਕੇ ਚੈੱਕ ਕਰਦੇ ਰਹੋ ਕਿ ਤੁਹਾਡਾ ਅਕਾਊਂਟ ਜਿਹੜਾ ਕਲੀਨ ਹੈਗਾ, ਕਿਉਂਕਿ ਅੱਜ ਕੱਲ ਇੱਕ ਇਹ ਵੀ ਫਰਾਡ ਚੱਲ ਰਿਹਾ ਹੈਗਾ ਜਿੱਥੇ ਕਿ ਕਈ ਜਿਹੜੇ ਮਤਲਬ ਕਿ ਡਾਕਟਰਸ ਹੈਗੇ ਆ, ਉਹ ਕਈ ਡਾਕਟਰਸ ਦਾ ਜਿਹੜਾ ਡਾਟਾ ਲੀਕ ਹੁੰਦਾ ਆ, ਉਹ ਬਾਅਦ ਦੇ ਵਿੱਚ ਤੁਹਾਡੇ ਨਾਂ ਦੇ ਉੱਤੇ ਕੋਈ ਵਾਇਲੇਸ਼ਨ ਪਾ ਦਿੰਦਾ ਪੋਜ਼ਿਟਿਵ, ਉਹ ਮੁੜ ਕੇ ਫਿਰ ਸੈਪ ਤੁਹਾਨੂੰ ਕਾਲ ਕਰਦਾ, ਸੈਪ ਤੁਹਾਨੂੰ 1000 1500 ਡਾਲਰ ਦੇ ਵਿੱਚ ਠੱਗਦਾ। ਉਹ ਸਾਰੀ ਦੀ ਸਾਰੀ ਜਿਹੜੀ ਸਾਈਕਲ ਹੈਗਾ ਆ, ਉਹ ਜਿਹੜਾ ਆ ਉਹਨੂੰ ਰੋਕਣ ਵਾਸਤੇ ਵੀ ਤੁਸੀਂ ਆਪਣਾ ਜਿਹੜਾ ਆ ਇਹ ਦੋ ਅਕਾਊਂਟ ਜਿਹੜੇ ਡਰਾਈਵਰਾਂ ਦੇ ਆ, ਇਹ ਫ੍ਰੀ ਹੈਗੇ ਆ। ਆਪਣੀ ਜਿਹੜੀ ਵੈਬਸਾਈਟ ਹੈਗੀ ਆ ਨਾਪਟਾ ਦੀ ਰਿਸੋਰਸ ਸੈਂਟਰ, ਉਹਦੇ ਉੱਤੇ ਦੋਨੋਂ ਹੀ ਵੈਬਸਾਈਟਾਂ ਜਿਹੜੇ ਆ ਉਹਨਾਂ ਦੇ ਸਾਈਨ ਅਪ ਕਰਨ ਦਾ ਜਿਹੜਾ ਆ ਲਿੰਕ ਪਾਇਆ ਹੋਇਆ। ਸੋ ਤੁਸੀਂ ਜਿਹੜੀ ਤਾਂ ਹੈਗੀ ਆ drug and alcohol clearing house ਆ, ਉਹ ਤਾਂ ਹਰ ਡਰਾਈਵਰ ਨੂੰ ਸਾਈਨ ਅਪ ਕਰਨਾ ਲਾਜ਼ਮੀ ਹੈਗਾ। ਉਹ ਤੋਂ ਬਿਨਾਂ ਤੁਸੀਂ ਜੌਬ ਤੇ ਨਹੀਂ ਲੱਗ ਸਕਦੇ ਹੈਗੇ। ਮਤਲਬ ਜੌਬ ਤੇ ਲੱਗਣ ਲਈ ਤੁਹਾਨੂੰ ਮਹੀਨਿਆਂ ਬੱਧੀ ਇੰਤਜ਼ਾਰ ਕਰਨਾ ਪੈ ਸਕਦਾ। ਸੋ ਉਹ ਰਿਕੁਆਇਰਡ ਹੈਗਾ ਹਰ ਇੱਕ ਡਰਾਈਵਰ ਨੂੰ। ਪਰ ਜਿਹੜਾ PSP programme ਹੈਗਾ ਆ, ਉਹਦੇ ਵਿੱਚ ਰਿਕੁਆਇਰਡ ਨਹੀਂ ਹੈਗਾ, ਪਰ ਮੈਂ ਰਿਕਮੈਂਡ ਕਰੂੰਗਾ ਕਿਉਂਕਿ ਫ੍ਰੀ ਅਕਾਊਂਟ ਹੈਗਾ, ਤੁਸੀਂ ਆਪਣਾ ਲਾਇਸੈਂਸ ਜਿਹੜਾ ਉਹ ਮੋਨੀਟਰ ਕਰ ਸਕਦੇ ਆ।